ਕਥਾ ਦਾ ਵੈਸੇ ਲਫ਼ਜ਼ੀ ਅਰਥ ਹੁੰਦਾ ਹੈ ਕਿ ਜੇ ਅਸੀਂ ਪਰਮਾਤਮਾ ਦੀ ਕਥਾ ਕਹਿੰਦੇ ਹਾਂ ਤੇ ਇਹਦਾ ਮਤਲਬ ਇਹ ਹੁੰਦਾ ਹੈ ਕਿ ਉਹਦੇ ਗੁਣਾਂ ਨੂੰ ਆਪਣੀ ਜ਼ਬਾਨ ਤੋਂ ਕਥਨ ਕਰਨਾ, ਲਫ਼ਜ਼ੀ ਅਰਥ ਇਹ ਨੇ ਬੋਲਣਾ। ਪਰ ਗੁਰਬਾਣੀ ਵਿੱਚ ਕਥਾ ਦੀ ਬੜੀ ਵੱਡੀ ਮਹਾਨਤਾ ਦਿੱਤੀ ਹੈ। ਪਰ ਇੱਕ ਖੂਬਸੂਰਤੀ ਇਹ ਵੇ, ਕਥਾ ਕਰਨ ਤੋਂ ਬਾਅਦ ਫਿਰ ਸਤਿਗੁਰੂ ਕਹਿੰਦੇ ਨੇ ਅਜੇ ਕਥਾ ਮੁਕੰਮਲ ਨਹੀਂ ਹੋਈ, ਇਹ ਅਕਥੀ ਹੈ। ਫਿਰ ਇਹ ਸੁਣਿਓ ਆਪ ਜੀ ਜਪਜੀ ਸਾਹਿਬ ਵਿੱਚ ਇੱਕ ਪਾਠ, ਪਰ ਯਾਦ ਰੱਖਿਓ ਆਪਾਂ ਬੋਲਣਾ ਉਹੀ ਜੋ ਭਾਈ ਸਾਹਿਬ ਗਾਇਨ ਕਰਕੇ ਗਏ ਆ। ਮੇਰੇ ਅੱਜ ਇੱਛਾ ਸੀ ਜੋ ਭਾਈ ਸਾਹਿਬ ਪੜ੍ਹਨਗੇ ਸ਼ਬਦ ਨਾਲ ਵਿਚਾਰ ਕੀਤੀ, ਆਪਾਂ ਅੱਜ ਚੇਤੇ ਵਿੱਚ ਬੈਠੇ ਹਾਂ। ਆਪ ਜੀ ਇੱਕ ਪਾਠ ਕਰਦੇ ਹੋ, ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ, ਜਪਜੀ ਸਾਹਿਬ ਵਿੱਚ। ਹੁਣ ਇਹਦੇ ਲਫ਼ਜ਼ੀ ਅਰਥ ਜਿੰਨੀ ਕੁ ਸਮਝ ਹੈ, ਮਹਾਰਾਜ ਸੱਚੇ ਪਿਤਾ ਜੀ ਕਹਿ ਰਹੇ ਨੇ ਕਿ ਪਰਮਾਤਮਾ ਨੂੰ ਕਥਦਿਆਂ ਕਥਦਿਆਂ ਉਹਦੇ ਵਿੱਚ ਟੋਟਾ ਨਹੀਂ ਆਉਂਦਾ। ਤੋਟ ਦਾ ਲਫ਼ਜ਼ੀ ਅਰਥ ਆਪ ਸਮਝਦੇ ਹੋ ਘਾਟਾ ਪੈ ਜਾਣਾ, ਮੁੱਕ ਜਾਣਾ। ਇਹਦਾ ਸਿੱਧਾ ਅਰਥ ਇਹ ਵੇ ਕਿ ਜਿੰਨੀ ਮਰਜ਼ੀ ਕਥਾ ਕੋਈ ਕਰ ਲਵੇ ਤੇ ਕਰੋੜਾਂ ਕਰੋੜਾਂ ਵਾਰ ਕੋਈ ਕਥਾ ਕਰੀ ਜਾਏ, ਇਹ ਨਹੀਂ ਕਹਿ ਸਕਦਾ ਬਸ ਪ੍ਰਮਾਤਮਾ ਬਾਰੇ ਮੈਂ ਸਭ ਕੁਝ ਕਥ ਦਿੱਤਾ। ਨਹੀਂ ਪਿਆਰਿਓ, ਉਹ ਕਥਨ ਤੋਂ ਬਿਨਾਂ ਫਿਰ ਵੀ ਰਹਿ।